ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪ ਜੀ ਦੇ ਨਾਲ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੇ ਪਿਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਾਣਕਾਰੀ ਸਾਂਝੀ ਕਰੀਏ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤੀਰਥ ਯਾਤਰਾ ਅਤੇ ਮਾਲਵੇ ਦੇਸ਼ ਵਿੱਚ ਵਿਚਰ ਕੇ ਸਤਿਗੁਰੂ ਜੀ ਜੀਵਾਂ ਨੂੰ ਭਵਸਾਗਰ ਤੋਂ ਤਾਰਦੇ ਹੋਏ ਬਾਂਗਰ ਦੇਸ਼ ਵੱਲ ਨੂੰ ਹੋ ਤੁਰੇ। ਬਾਂਗਰ ਦੇਸ਼ ਰਿਆਸਤ ਪਟਿਆਲਾ ਦੇ ਪੂਰਬੀ ਪਾਸੇ ਘੱਗਰ ਦਰਿਆ ਤੋਂ ਪਾਰ ਤੇ ਅੰਬਾਲੇ ਤੋਂ ਦਿੱਲੀ ਜਾਣ ਵਾਲੀ ਪੱਕੀ ਸੜਕ ਦੱਖਣ ਵੱਲ ਹੈ। ਥਨੇਸਰ ਤੋਂ ਕੈਂਥਲ ਬਾਂਗਲ ਦੇ ਸ਼ਹਿਰ ਨੇ। ਮਕਰੋੜ ਦੇ ਪੱਤਣ ਤੋਂ ਦਰਿਆ ਘੱਗਰ ਨੂੰ ਪਾਰ ਕਰਕੇ ਵਹੀਰ ਸਮੇਤ ਸਤਿਗੁਰੂ ਜੀ ਨੇ ਬਾਂਗਰ ਦੇਸ਼ ਵਿੱਚ ਪ੍ਰਵੇਸ਼ ਕੀਤਾ। ਬਾਂਗਰ ਦੇ ਲੋਕ ਮੋਟੀ ਬੁੱਧੀ ਵਾਲੇ ਸਨ, ਪਰ ਦੇਵੀ ਦੇਵਤਿਆਂ ਤੇ ਸੰਤਾਂ ਫਕੀਰਾਂ ਪਾਸੋਂ ਬਹੁਤ ਭੈ ਖਾਂਦੇ ਸਨ। ਉਹਨਾਂ ਨੂੰ ਡੰਗਰਾਂ ਦੀ ਚੋਰੀ ਕਰਨ ਦਾ ਚੱਸ ਡੈਣ ਵਰਗਾ ਸੀ। ਇੱਕ ਦੂਸਰੇ ਦੀਆਂ ਲਵੇਰੀਆਂ ਚੋਰੀ ਕਰਕੇ ਇੱਧਰੋਂ ਉੱਧਰ ਪਹੁੰਚਾ ਦਿੰਦੇ। ਲਵੇਰੀਆਂ ਮੱਝਾਂ ਗਊਆਂ ਦਾ ਰੱਸਾ ਫੜਨ ਵਾਲਾ, ਚੋਰੀ ਦਾ ਮਾਲ ਸੰਭਾਲਣ ਵਾਲਾ ਚੌਧਰੀ ਦੱਗੋ ਸੀ। ਉਹ ਚੋਰੀ ਦਾ ਮਾਲ ਸੰਭਾਲਦਾ, ਪੈਸੇ ਵਾਲਾ ਹੋਣ ਦੇ ਨਾਲ ਨਾਲ ਉਹਦੇ ਕੋਲ ਆਦਮੀਆਂ ਦੀ ਬਹੁਤ ਆਦਤ ਸੀ। ਮਾੜਾ ਮੋਟਾ ਆਦਮੀ ਉਹਦੇ ਗਲ ਨਹੀਂ ਸੀ ਪੈ ਸਕਦਾ ਅਤੇ ਨਾ ਹੀ ਉਹਦੇ ਕੋਲੋਂ ਕੋਈ ਮਾਲ ਵਾਪਸ ਲੈ ਸਕਦਾ ਸੀ। ਦੱਗੋ ਆਏ ਗਏ ਸਾਧੂ ਸੰਤਾਂ ਦੀ ਸੇਵਾ ਵੀ ਕਰਦਾ, ਸ਼ਾਇਦ ਇਸ ਵਿਚਾਰ ਨਾਲ ਕਿ ਜੋ ਉਹ ਬੁਰੇ ਕੰਮ ਕਰਦਾ ਹੈ ਉਸ ਦੀ ਉਹਨੂੰ ਖਿਮਾ ਜਾਚਨਾ ਮਿਲਦੀ ਰਹੇਗੀ। ਲੋਕ ਕਹਿਣ ਕਿ ਚੌਧਰੀ ਦੱਗੋ ਚੰਗਾ ਨੇਕ ਤੇ ਧਰਮੀ ਪੁਰਸ਼ ਹੈ, ਇਸ ਤਰ੍ਹਾਂ ਉਹਦੇ ਪਾਪ ਪ੍ਰਗਟ ਨਹੀਂ ਹੋਣਗੇ। ਉਹ ਚੋਰੀ ਦੀ ਮੱਝਾਂ ਗਾਵਾਂ ਦਾ ਦੁੱਧ ਚੋ ਕੇ ਸਾਧੂ ਮਹਾਤਮਾ ਦੇ ਡੇਰੇ ਦੁੱਧ ਦੀ ਗਾਗਰ ਭਰ ਕੇ ਲੈ ਜਾਂਦਾ ਅਤੇ ਉੱਥੇ ਪਿਲਾ ਕੇ ਸੇਵਾ ਕਰਦਾ। ਸਤਿਗੁਰੂ ਜੀ ਧਮਤਾਨ ਪਿੰਡ ਦੇ ਇਤਿਹਾਸਕ ਤਾਲ ਸਰੋਵਰ ਕਿਨਾਰੇ ਜਾ ਬਿਰਾਜੇ।
ਉਹ ਸਰੋਵਰ ਆਖਦੇ ਹਨ ਸ਼੍ਰੀ ਰਾਮਚੰਦਰ ਜੀ ਦੇ ਸੁਪੁੱਤਰਾਂ ਲਵ ਕੁਸ਼ ਨੇ ਤਿਆਰ ਕਰਾਇਆ ਸੀ, ਜਦੋਂ ਰਾ ਵਾਲਮੀਕ ਰਿਖੀ ਦੇ ਕੋਲ ਉੱਤਰੀ ਹਿੰਦ ਦੇ ਜੰਗਲਾਂ ਵਿੱਚ ਆਪਣਾ ਬਚਪਨ ਗੁਜ਼ਾਰ ਰਹੇ ਸਨ। ਇਹ ਬਹੁਤ ਚੌੜਾ ਤਲਾਅ ਸੀ ਤੇ ਉਸ ਦੇ ਚਾਰ ਚੁਫੇਰੇ ਬੋਹੜ ਲੱਗੇ ਹੋਏ ਸਨ। ਉਹਨਾਂ ਪਿੱਪਲ ਬੋਹੜਾਂ ਦੀ ਛਾਂ ਹੇਠਾਂ ਸਾਧੂ ਮਹਾਤਮਾ ਦੇਸ਼ ਵਿੱਚ ਵਿਚਰਦੇ ਹੋਏ ਆਪਣੇ ਚੇਲਿਆਂ ਸਮੇਤ ਆ ਕੇ ਬੈਠਦੇ, ਰਾਤਾਂ ਕੱਟਦੇ, ਅੱਗੇ ਤੁਰ ਜਾਂਦੇ। ਸਤਿਗੁਰੂ ਜੀ ਵਹੀਰ ਸਮੇਤ ਜਦੋਂ ਤਾਲ ਕਿਨਾਰੇ ਡੇਰਾ ਲਾ ਕੇ ਬੈਠੇ ਤਾਂ ਸਤਿਗੁਰੂ ਜੀ ਦੇ ਪ੍ਰਤਾਪ ਦੀ ਚਰਚਾ ਨੇੜੇ ਨੇੜੇ ਦੇ ਨਗਰਾਂ ਨਗਰਾਂ ਵਿੱਚ ਸੁਗੰਧੀ ਦੀ ਭਾਂਤੂ ਖਿੱਲਰ ਗਈ। ਚੌਧਰੀ ਦੱਗੋ ਸਤਿਗੁਰੂ ਜੀ ਦਾ ਜਸ ਸੁਣ ਕੇ ਭਾਰੀ ਗਾਗਰ ਦੁੱਧ ਦੀ ਭਰੀ ਲੈ ਕੇ ਸਤਿਗੁਰਾਂ ਦੇ ਪਾਸ ਆ ਪੁੱਜਾ, ਦਰਸ਼ਨ ਕੀਤੇ, ਨਿਹਾਲ ਹੋਇਆ। ਦੁੱਧ ਦੀ ਗਾਗਰ ਅੱਗੇ ਰੱਖ ਕੇ ਉਸ ਨੇ ਆਪਣੇ ਸੁਭਾਅ ਅਨੁਸਾਰ ਬੇਨਤੀ ਕੀਤੀ, ਹੇ ਮਹਾਂਪੁਰਸ਼ੋ, ਆਪ ਪਰਮੇਸ਼ਰ ਦਾ ਰੂਪ ਹੋ, ਮੈਨੂੰ ਪਰਮੇਸ਼ਰ ਦਾ ਰੂਪ ਹੀ ਦਿਸਦੇ ਹੋ। ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਇਹ ਦੁੱਧ ਦੀ ਗਾਗਰ ਨੂੰ ਸਵੀਕਾਰ ਕਰੋ। ਸਤਿਗੁਰੂ ਜੀ ਨੇ ਬਚਨ ਕੀਤਾ, ਚੌਧਰੀ, ਤੇਰਾ ਦੁੱਧ ਨਾ ਅਸੀਂ ਪੀ ਸਕਦੇ ਹਾਂ, ਨਾ ਆਪਣੇ ਸਿੱਖਾਂ ਨੂੰ ਪੀਣ ਦੀ ਖੁੱਲ੍ਹ ਦਿੰਦੇ ਹਾਂ। ਚੌਧਰੀ ਦੱਗੋ ਬਚਨ ਸੁਣ ਕੇ ਹੈਰਾਨ ਹੋਇਆ, ਕਹਿੰਦਾ ਪਹਿਲਾਂ ਉਸ ਨੂੰ ਕਿਸੇ ਸਾਧੂ ਸੰਤ ਨੇ ਕੁਝ ਨਹੀਂ ਕਿਹਾ, ਸਾਰੇ ਚੁੱਪਚਾਪ ਪ੍ਰਸੰਨਤਾ ਨਾਲ ਦੁੱਧ ਨੂੰ ਛਕ ਜਾਂਦੇ ਸੀ, ਅਸੀਸਾਂ ਦਿਆ ਕਰਦੇ ਸੀ। ਚੌਧਰੀ ਹੈਰਾਨ ਹੋਇਆ, ਪੁੱਛਿਆ, ਮਹਾਤਮਾ ਜੀ, ਮੈਂ ਇਹ ਸਮਝ ਨਹੀਂ ਸਕਿਆ ਕਿ ਭੇਟਾ ਕੀਤਾ ਹੋਇਆ ਮੇਰਾ ਦੁੱਧ ਕਿਉਂ ਨਹੀਂ ਪ੍ਰਵਾਨ ਕਰਦੇ? ਚੌਧਰੀ, ਗੱਲ ਸੁਣ ਲਾ, ਸੱਚ ਮਿਰਚਾਂ ਤੇ ਝੂਠ ਗੁੜ ਵਰਗਾ ਹੁੰਦਾ ਹੈ। ਸਤਿਗੁਰੂ ਨੇ ਫਰਮਾਇਆ, ਕਹਿਣ ਲੱਗੇ ਕਿ ਇਹ ਦੁੱਧ ਜਿਨ੍ਹਾਂ ਮੱਝਾਂ ਤੇ ਗਊਆਂ ਦਾ ਤੂੰ ਲਿਆ, ਉਹ ਮੱਝਾਂ ਤੇ ਗਊਆਂ ਤੇਰੀਆਂ ਨਹੀਂ, ਉਹ ਸਾਰੀਆਂ ਚੋਰੀ ਦੀਆਂ ਨੇ। ਦੂਸਰਾ, ਉਹਨਾਂ ਚੋਰੀ ਦੀਆਂ ਮੱਝਾਂ ਤੇ ਗਊਆਂ ਨਾਲ ਉਹਨਾਂ ਦੇ ਬੱਚੇ, ਕੱਟੇ, ਕੱਟੀਆਂ ਤੇ ਵੱਛੇ ਵੱਛੀਆਂ ਸਾਥ ਨਹੀਂ ਆਉਂਦੇ, ਉਹ ਆਪਣੀਆਂ ਮਾਵਾਂ ਨੂੰ ਲੱਭਦੇ ਹੋਏ ਕੁਰਲਾ ਕੁਰਲਾ ਕੇ ਭੁੱਖੇ ਤਿਹਾਏ ਮਰ ਜਾਂਦੇ ਨੇ। ਉਹ ਨਿਰਦੋਸ਼ ਬੇਜ਼ਬਾਨ ਪਸ਼ੂ ਆਪਣੇ ਹਿਰਦੇ ਦੀ ਵੇਦਨਾ ਨਹੀਂ ਦੱਸ ਸਕਦੇ। ਮੱਝਾਂ ਨੂੰ ਮੋੜਦੇ ਅਤੇ ਪਾਪ ਕਰਮ ਕਰਨੇ, ਮੱਝਾਂ ਦੁਖੀ ਹੋ ਕੇ ਦੁੱਧ ਦਿੰਦੀਆਂ ਨੇ, ਐਸਾ ਦੁੱਧ ਅਸੀਂ ਕਦੀ ਪੀ ਨਹੀਂ ਸਕਦੇ। ਜੇ ਤੂੰ ਆਪਣੀਆਂ ਮੱਝਾਂ ਦਾ ਦੁੱਧ ਲਿਆਉਂਦਾ, ਜਿਨ੍ਹਾਂ ਦੀਆਂ ਕੱਟੀਆਂ ਕੱਟੇ ਉਹਨਾਂ ਦੇ ਕੋਲ ਹੁੰਦੇ ਨੇ, ਪ੍ਰਸੰਨਤਾ ਨਾਲ ਦੁੱਧ ਚਵਾਉਂਦੀਆਂ, ਤਾਂ ਜ਼ਰੂਰ ਅਸੀਂ ਖੁਸ਼ ਹੋ ਕੇ ਪੀ ਲੈਂਦੇ। ਸਤਿਗੁਰੂ ਪਾਸੋਂ ਸੱਚ ਸੁਣ ਕੇ ਚੌਧਰੀ ਦੱਗੋ ਦੇ ਪੈਰ ਹਿੱਲ ਗਏ, ਹਿਰਦਾ ਕੰਬਣ ਲੱਗਿਆ। ਹੈਰਾਨ ਹੋ ਕੇ ਮਨ ਹੀ ਮਨ ਸੋਚਣ ਲੱਗਾ, ਮਹਾਤਮਾ ਪੂਰੇ ਕਰਾਮਾਤੀ ਨੇ, ਪਰ ਇੱਕ ਦੇ ਮਨ ਦੀਆਂ ਜਾਣਨ ਵਾਲੇ ਹਨ, ਹਰ ਇੱਕ ਦੀ ਗੱਲ ਨੂੰ ਜਾਣ ਸਕਦੇ ਨੇ। ਮੈਂ ਸੱਚਮੁੱਚ ਚੋਰ ਸੀ, ਪਰ ਕੀ ਕਰਾਂ? ਕੁਝ ਪਲ ਇਸ ਤਰ੍ਹਾਂ ਘਬਰਾ ਕੇ ਸੋਚਣ ਪਿੱਛੋਂ ਛੇਤੀ ਨਾਲ ਸਤਿਗੁਰੂ ਦੀ ਚਰਨੀਂ ਡਿੱਗਾ ਤੇ ਬੇਨਤੀ ਕਰਨੀ ਆਰੰਭ ਕਰ ਦਿੱਤੀ, ਹੇ ਮਾਲਕ, ਮੈਨੂੰ ਬਖਸ਼ੋ, ਤੁਸੀਂ ਪੂਰਨ ਸੰਤ ਹੋ, ਪਰਮੇਸ਼ਰ ਹੋ। ਮੈਂ ਸੱਚਮੁੱਚ ਚੋਰ ਹਾਂ, ਮੈਂ ਦੁੱਧ ਵਾਪਸ ਲੈ ਜਾਂਦਾ ਹਾਂ, ਉਹਨਾਂ ਮੱਝਾਂ ਨੂੰ ਹੀ ਮੁੜ ਕੇ ਪਿਲਾ ਦੇਵਾਂਗਾ, ਉਹ ਮੱਝਾਂ ਘਰ ਨਹੀਂ ਰੱਖਾਂਗਾ। ਮੈਨੂੰ ਗਿਆਨ ਹੋ ਗਿਆ, ਮੈਂ ਜੋ ਭੁੱਲਾਂ ਕਰਦਾ ਰਿਹਾ ਉਹ ਨਹੀਂ ਕਰਾਂਗਾ। ਮੇਰੇ ਤੇ ਦਇਆ ਕਰੋ ਬਖਸ਼ਣਹਾਰ ਦਾਤਾਰ ਭਗਤ ਵਛਲ ਦਾਤਾ ਪਤਿਤ ਪਾਵਨ ਮਾਲਕ, ਮੈਂ ਪਾਪੀ ਹਾਂ, ਮੈਂ ਪਾਪੀ ਹਾਂ। ਦੱਗੋ ਕਹਿੰਦਾ ਕਹਿੰਦਾ ਰੋ ਪਿਆ। ਉੱਪਰਲੇ ਮਨੋਂ ਨਹੀਂ ਰੋਇਆ, ਸਗੋਂ ਦਿਲੋਂ ਰੋਇਆ। ਉਹਦਾ ਰੋਣਾ ਉਹਦੇ ਪਾਪੀ ਮਨ ਦੇ ਸ਼ੀਸ਼ੇ ਨੂੰ ਸਾਫ਼ ਕਰੀ ਜਾ ਰਿਹਾ ਸੀ। ਆਤਮਾ ਉੱਤੇ ਲੱਗੇ ਜੰਗਾਲ ਨੂੰ, ਪਾਪਾਂ ਨੂੰ ਧੋਣਾ ਚਾਹੁੰਦਾ ਸੀ। ਦਇਆ ਤੇ ਸ਼ਾਂਤੀ ਦੇ ਸਾਗਰ ਨੂੰ ਦਇਆ ਆਈ। ਉਹਨਾਂ ਨੇ ਦੱਗੋ ਨੂੰ ਚੁੱਕ ਕੇ ਉਠਾ ਕੇ, ਉੱਠ ਦੱਗੋ, ਵਾਹਿਗੁਰੂ ਕਹੋ, ਦੱਗੋ ਤੇਰੇ ਸਾਰੇ ਪਾਪ ਧੋਤੇ ਜਾਣਗੇ। ਤੂੰ ਚੌਧਰੀ ਹੈ, ਸੱਚਮੁੱਚ ਧਰਮ, ਨੇਕ ਕਰਮ, ਸੇਵਾ, ਲੋਕ ਭਲਾਈ ਕਰਨ ਦਾ ਚੌਧਰੀ ਬਣ। ਦੱਗੋ ਉੱਠਿਆ, ਨੈਣਾਂ ਦਾ ਹੰਕਾਰ ਹੰਝੂ ਬਣ ਗਿਆ। ਚਿਹਰੇ ਉੱਤੇ ਬਾਹੂਬਲ ਤੇ ਕੁਝ ਅਭਿਮਾਨ ਸੀ, ਉਹ ਪੀਲਾ ਹੋ ਚੁੱਕਾ ਸੀ। ਜਿਹੜੇ ਹੱਥ ਕਿਸੇ ਅੱਗੇ ਨਹੀਂ ਜੁੜੇ, ਉਹ ਦੋਵੇਂ ਹੱਥ ਜੁੜੇ ਹੋਏ ਭਿੱਖਿਆ ਮੰਗ ਰਹੇ ਸਨ। ਮੇਰੇ ਉੱਤੇ ਦਇਆ ਹੋਵੇ, ਮੈਂ ਗਰੀਬ ਮਾੜਾ ਹਾਂ। ਦੱਗੋ ਦੀ ਜ਼ਬਾਨ ਆਖਰੀ ਸੀ। ਭਾਈ ਦੱਗੋ, ਵਾਹਿਗੁਰੂ ਕਹੋ। ਸਤਿਗੁਰੂ ਜੀ ਨੇ ਮੁੜ ਬਚਨ ਕੀਤਾ। ਉਸੇ ਵੇਲੇ ਦੱਗੋ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਿਆ। ਉਹਦੀ ਹੀ ਜ਼ਬਾਨ ਨਹੀਂ, ਸਗੋਂ ਉਸ ਨੂੰ ਲੂੰ ਲੂੰ ਵਾਹਿਗੁਰੂ ਕਹਿਣ ਲੱਗ ਗਿਆ। ਇੱਕ ਪਲ ਵਿੱਚ ਨਿਹਾਲ ਹੋ ਗਿਆ। ਦੱਗੋ ਦੀਆਂ ਬਹੁਤ ਹਵੇਲੀਆਂ ਸਨ। ਉਹਨੇ ਘਰ ਵਾਲੇ ਕਿਸੇ ਗੱਲ ਦਾ ਘਾਟਾ ਨਹੀਂ ਸੀ। ਉਸਨੇ ਉਸੇ ਵੇਲੇ ਬੇਨਤੀ ਕੀਤੀ, ਹੇ ਦਾਤਾ, ਜਿੱਥੇ ਮੇਰੇ ਜੀਵਨ ਵਿੱਚ ਪਲਟਾ ਲਿਆਂਦਾ ਜੇ, ਉੱਥੇ ਮੇਰੇ 'ਤੇ ਮਿਹਰ ਵੀ ਕਰੋ। ਮੇਰੇ ਘਰ ਚੱਲ ਕੇ ਘਰ ਨੂੰ ਪਵਿੱਤਰ ਕਰੋ, ਪਰਿਵਾਰ ਸਮੇਤ ਆਪ ਤੇ ਸਿੱਖ ਸੰਗਤ ਦੀ ਸੇਵਾ ਕਰਾਂ। ਸ਼ੁੱਧ ਮਨ ਨਾਲ ਕੀਤੀ ਹੋਈ ਅਰਦਾਸ ਕਦੀ ਵਿਅਰਥ ਨਹੀਂ ਜਾਂਦੀ। ਸਿੱਖ ਦੀ ਬੇਨਤੀ ਸਤਿਗੁਰੂ ਨੂੰ ਪ੍ਰਵਾਨ ਕਰਨੀ ਪੈਂਦੀ ਏ। ਸਤਿਗੁਰੂ ਜੀ ਨੇ ਦੱਗੋ ਨੂੰ ਨਿਹਾਲ ਕੀਤਾ ਤੇ ਉਸ ਵੇਲੇ ਰਥ, ਘੋੜੇ, ਡੇਰਾ ਦੱਗੋ ਦੀਆਂ ਹਵੇਲੀਆਂ ਦੇ ਵਿੱਚ ਚਲਾ ਗਿਆ। ਲੰਗਰ ਤਿਆਰ ਹੋਣ ਲੱਗ ਪਏ।
ਵਾਹਿਗੁਰੂ ਨਾਮ ਬਦਲੇ ਸਾਰਾ ਧਨ ਮਾਲ ਲੁਟਾਉਣਾ ਸ਼ੁਰੂ ਕਰ ਦਿੱਤਾ। ਆਪ ਪੱਖਾ ਝੱਲਣ ਲੱਗ ਪਿਆ, ਘਰ ਦਾ ਪਰਿਵਾਰ ਲੰਗਰ ਦੀ ਸੇਵਾ ਕਰਨ ਲੱਗ ਪਿਆ। ਉਹਦੇ ਸ਼ਰੀਕ ਵੀ ਸਤਿਗੁਰੂ ਜੀ ਦੀ ਬਾਣੀ ਸੁਣਨ ਲੱਗੇ। ਉਹ ਤਰ ਗਿਆ, ਭਵ ਸਾਗਰ ਤੋਂ ਪਾਰ ਹੋ ਗਿਆ। ਸੱਜਣ ਠੱਗ ਵਾਂਗ ਸੱਚਮੁੱਚ ਹੀ ਗਰੀਬਾਂ ਦੇ ਸੰਤਾਂ ਦਾ ਸੱਜਣ ਬਣ ਗਿਆ। ਸੋਨਾ ਅੱਗ ਵਿੱਚ ਪਵੇ ਤਾਂ ਹੀ ਪਰਖਿਆ ਜਾਂਦਾ ਹੈ, ਉਹਦੀ ਪਰਖ ਹੋਣ ਲੱਗੀ। ਵਾਹਿਗੁਰੂ ਨੇ ਐਸਾ ਢੋਲ ਆਇਆ ਕਿ ਪੋਠੋਹਾਰ ਦੀ ਸੰਗਤ ਸਤਿਗੁਰੂ ਦੀ ਭਾਲ ਕਰਦੀ ਕੋਈ ਕਰਦੀ ਦੱਗੋ ਦੀ ਹਵੇਲੀ ਵਿੱਚ ਆ ਪੁੱਜੀ। ਸੰਗਤ ਦੀ ਗਿਣਤੀ ਹਜ਼ਾਰਾਂ ਜੀਵਾਂ ਤੋਂ ਉੱਪਰ ਸੀ। ਸੰਗਤ ਦੇ ਲੰਗਰ ਦਾ ਪ੍ਰਬੰਧ ਵੀ ਦੱਗੋ ਦੇ ਘਰੋਂ ਹੋਇਆ। ਮੇਰੇ ਹੁੰਦਿਆਂ ਮੇਰੇ ਘਰੋਂ ਹੀ ਖਰਚ ਹੋਵੇਗਾ, ਭਾਵੇਂ ਸੰਗਤ ਕਿੰਨੀ ਆ ਜਾਵੇ। ਦੱਗੋ ਦੀ ਬੇਨਤੀ ਸੀ, ਬਸ ਲੰਗਰ ਟੁੱਟ ਚੱਲਦਾ ਰਿਹਾ। ਸਤਿਗੁਰੂ ਨੇ ਫੈਸਲਾ ਕਰ ਲਿਆ ਕਿ ਸਾਹਿਬ ਕੁਝ ਦਿਨ ਇੱਥੇ ਠਹਿਰਨਗੇ। ਸੋ ਇਸ ਤਰ੍ਹਾਂ ਕਰਕੇ ਭਾਈ ਦੱਗੋ ਦੀ ਸਤਿਗੁਰੂ ਨੇ ਇਮਤਿਹਾਨ ਵੀ ਲਿਆ ਔਰ ਇਮਤਿਹਾਨ ਦੇ ਵਿੱਚੋਂ ਪਾਸ ਹੋਇਆ। ਇੱਥੋਂ ਤਾਰਦੇ ਹੋਏ ਸਾਹਿਬ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ ਨੂੰ ਚੱਲਦੇ ਬਣੇ ਔਰ ਅੱਗੇ ਜਾ ਕੇ ਤੀਰਥਾਂ ਦੀ ਯਾਤਰਾ ਕਰਦੇ ਕਰਦੇ ਅਸਾਮ ਵਾਲੀ ਸਾਈਡ ਨੂੰ ਚਲੇ ਜਾਂਦੇ ਨੇ ਔਰ ਸਤਿਗੁਰੂ ਦੀ ਸੱਚੇ ਪਾਤਸ਼ਾਹ ਦੀ ਇਤਨੀ ਕਿਰਪਾ ਹੁੰਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਵੇਲੇ ਅਸਾਮ, ਬੰਗਾਲ, ਢਾਕਾ, ਬੰਗਲਾਦੇਸ਼ ਪਹੁੰਚੇ, ਉੱਥੇ ਉਹਨਾਂ ਨੂੰ ਇਹ ਸੂਚਨਾ ਮਿਲੀ ਕਿ ਆਪ ਜੀ ਦੇ ਘਰ ਪੁੱਤਰ ਨੇ ਜਨਮ ਲਿਆ ਹੈ, ਗੋਬਿੰਦ ਰਾਏ ਜੀ ਨੇ ਜਨਮ ਲਿਆ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਵੇਲੇ ਕੁਝ ਹੀ ਸਾਲਾਂ ਦੇ ਸਨ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਵਾਪਸ ਆ ਕੇ ਆਪਣੇ ਪੁੱਤਰ ਤੇ ਪਰਿਵਾਰ ਨੂੰ ਵੀ ਅਨੰਦਪੁਰ ਸਾਹਿਬ ਬੁਲਾ ਲਿਆ। ਜਦੋਂ ਸ੍ਰੀ ਗੁਰੂ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ, ਉਸ ਵੇਲੇ ਔਰੰਗਜ਼ੇਬ ਦਾ ਜ਼ਬਰ ਜ਼ੁਲਮ ਤੇ ਅਤਿਆਚਾਰ ਸਭ ਹੱਦਾਂ ਬੰਨੇ ਟੱਪ ਗਿਆ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧਰਮ ਪ੍ਰਚਾਰ ਦੌਰੇ ਦਾ ਲੋਕਾਂ ਵਿੱਚ ਢਾਰਸ ਦੇਣ ਦਾ ਕੰਮ ਕਰ ਰਹੇ ਸਨ। ਦੇਸ਼ ਦੇ ਬਾਦਸ਼ਾਹ ਔਰੰਗਜ਼ੇਬ ਨੇ ਉਸ ਵੇਲੇ ਦੇਸ਼ ਭਰ ਦੇ ਵਿੱਚ ਸਾਰੇ ਗਵਰਨਰਾਂ ਨੂੰ ਹੁਕਮ ਜਾਰੀ ਕਰ ਦਿੱਤਾ ਸੀ ਕਿ ਹਿੰਦੂਆਂ ਦੇ ਸਾਰੇ ਮੰਦਰ ਢਾਹ ਦਿਓ, ਇਹਨਾਂ ਦੇ ਸਕੂਲ ਢਾਹ ਦਿਓ, ਇਹਨਾਂ ਦੇ ਜੰਝੂ ਲਾਹ ਕੇ ਇਹਨਾਂ ਦੇ ਸਖਤੀ ਕਰਕੇ ਮੁਸਲਮਾਨ ਬਣਾ ਦਿਓ। ਉਸ ਸਮੇਂ ਕਸ਼ਮੀਰ ਦਾ ਗਰਮ ਗਵਰਨਰ ਇਫਤਿਖਾਰ ਖਾਨ ਸੀ, ਜਿਸ ਨੇ ਬਾਦਸ਼ਾਹ ਦੇ ਇਹਨਾਂ ਹੁਕਮਾਂ ਨੂੰ ਲਾਗੂ ਕਰਨ ਦੀ ਅੱਤ ਚੁੱਕ ਲਈ। ਕਸ਼ਮੀਰ ਵਿੱਚ ਮੰਦਰ ਢਾਏ ਜਾਣ ਲੱਗੇ, ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਜਾਣ ਲੱਗਾ। ਜਦੋਂ ਅਤਿਆਚਾਰ ਸਭ ਹੱਦ ਬੰਨੇ ਟੱਪ ਗਿਆ ਤਾਂ ਕਸ਼ਮੀਰੀ ਪੰਡਤਾਂ ਦਾ ਇੱਕ ਵਫਦ ਸੋਲਾਂ ਮੈਂਬਰਾਂ ਦਾ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਪੁੱਜਾ ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਜ਼ੁਲਮ ਦੀ ਫਰਿਆਦ ਕੀਤੀ। ਇਸ ਵਫਦ ਦੀ ਮੁਲਾਕਾਤ ਗੁਰੂ ਜੀ ਦੇ ਨਾਲ ਪੱਚੀ ਮਈ ਸੋਲਾਂ ਸੌ ਪਝੱਤਰ ਈਸਵੀ ਨੂੰ ਹੋਈ ਹੈ। ਕਸ਼ਮੀਰੀ ਪੰਡਤਾਂ ਨੇ ਸਾਰਾ ਹਾਲ ਗੁਰੂ ਜੀ ਨੂੰ ਦੱਸਿਆ, ਜਿਸ ਨੂੰ ਸੁਣ ਕੇ ਗੁਰੂ ਜੀ ਕਾਫੀ ਗੰਭੀਰ ਹੋ ਗਏ। ਉਸ ਵੇਲੇ ਗੋਬਿੰਦ ਰਾਏ ਦੀ ਉਮਰ ਨੌ ਸਾਲ ਦੀ ਸੀ। ਬਾਹਰ ਬਾਲਾਂ ਦੇ ਨਾਲ ਖੇਡਦਾ ਖੇਡਦਾ ਜਦੋਂ ਵਾਪਸ ਆਇਆ ਤਾਂ ਆਪਣੇ ਪਿਤਾ ਨੂੰ ਗੰਭੀਰ ਮੁਦਰਾ ਵਿੱਚ ਬੈਠੇ ਦੇਖਿਆ। ਉਹਨਾਂ ਇਸ ਦਾ ਕਾਰਨ ਜਾਣਨਾ ਚਾਹਿਆ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਇਹਨਾਂ ਲਾਚਾਰ ਪੰਡਤਾਂ 'ਤੇ ਜ਼ੁਲਮ ਹੋ ਰਿਹਾ ਹੈ, ਜਿਸ ਨੂੰ ਤਦ ਹੀ ਠੱਲ੍ਹ ਪੈ ਸਕਦੀ ਹੈ ਜੇਕਰ ਮਹਾਂਬਲੀ ਕੋਈ ਕੁਰਬਾਨੀ ਦੇ ਦੇਵੇ। ਤਾਂ ਗੋਬਿੰਦ ਰਾਏ ਨੇ ਤੁਰੰਤ ਕਿਹਾ, ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਂਬਲੀ ਕੌਣ ਹੋ ਸਕਦਾ ਹੈ? ਇਸ ਤਰ੍ਹਾਂ ਹਿੰਦੁਸਤਾਨ ਵਿੱਚ ਹਿੰਦੂ ਧਰਮ ਦੀ ਰੱਖਿਆ ਲਈ ਮਹਿਜ ਨੌ ਸਾਲ ਦੀ ਉਮਰ ਦੇ ਵਿੱਚ ਸ਼੍ਰੀ ਗੋਬਿੰਦ ਰਾਏ ਜੀ ਨੇ ਆਪਣੇ ਪਿਤਾ ਨੂੰ ਦਿੱਲੀ ਵਾਲੇ ਤੋਰਿਆ। ਔਰੰਗਜ਼ੇਬ ਦੇ ਹੁਕਮ ਤੇ ਪੰਦਰਾਂ ਸੰਮਤ ਸੋਲਾਂ ਸੌ ਤੇ ਛੱਬੀ ਗਿਆਰਾਂ ਮੱਘਰ ਸੀ, ਮੱਘਰ ਸੁਦੀ ਪੰਚਮੀ ਦਿਨ ਸੀ ਵੀਰਵਾਰ ਦਾ ਪਿਆਰਿਓ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਸਤਿਗੁਰਾਂ ਨੂੰ ਸਮੇਤ ਸਿੰਘਾਂ ਦੇ ਸ਼ਹੀਦ ਕੀਤਾ ਗਿਆ।
ਸ਼ਹੀਦ ਕਰਨ ਤੋਂ ਪਹਿਲਾਂ ਬਹੁਤ ਜ਼ਿਆਦਾ ਤਸੀਹੇ ਦਿੱਤੇ ਗਏ। ਈਨ ਮਨਾਉਣੀ, ਈਨ ਮਨਾਉਣ ਵਾਸਤੇ, ਇਸਲਾਮ ਕਬੂਲ ਕਰਨ ਵਾਸਤੇ ਬਹੁਤ ਜ਼ੋਰ ਲਾਇਆ, ਇੱਥੋਂ ਤੱਕ ਕਿ ਭਾਈ ਮਤੀ ਦਾਸ ਨੂੰ ਸਾਹਮਣੇ ਫੱਟਿਆਂ ਦੇ ਵਿੱਚ ਬੰਨ੍ਹ ਕੇ ਆਰੇ ਨਾਲ ਚੀਰ ਦਿੱਤਾ ਗਿਆ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਸ਼ਹੀਦ ਕਰ ਦਿੱਤਾ ਗਿਆ। ਅਖੀਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਹੁਕਮ ਹੋਇਆ, ਜਾਂ ਇਸਲਾਮ ਕਬੂਲ ਕਰੋ, ਨਹੀਂ ਤੇ ਫਿਰ ਮਰਨ ਵਾਸਤੇ ਤਿਆਰ ਹੋ ਜਾਵੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਖੂਹ ਤੋਂ ਇਸ਼ਨਾਨ ਕਰਕੇ ਆ ਕੇ ਬੈਠ ਗਏ। ਕਹਿਣ ਲੱਗੇ ਜਲਾਦ ਨੂੰ, ਜਲਾਦਾ ਤੂੰ ਆਪਣੀ ਤਲਵਾਰ ਤਿੱਖੀ ਕਰ ਲੈ, ਮੈਂ ਆਪਣਾ ਮਨ ਤਿੱਖਾ ਕਰ ਲਵਾਂ। ਸਤਿਗੁਰੂ ਜਾਪ ਸਿਮਰਨ ਸ਼ੁਰੂ ਕਰ ਦਿੱਤਾ ਔਰ ਜਦੋਂ ਹੁਕਮ ਹੋਇਆ ਜਲਾਦ ਨੂੰ, ਜਿਸ ਕਾਜੀ ਨੇ ਪਿਆਰਿਓ ਫਤਵਾ ਲਾਇਆ, ਉਹ ਕਾਜੀ ਦੇ ਹੁਕਮ ਦੇ ਨਾਲ ਤਲਵਾਰ ਚੱਲੀ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰ ਦਿੱਤਾ। ਐਨ ਸ਼ਹੀਦੀ ਤੋਂ ਉਸੇ ਵੇਲੇ ਲਾਲ ਬੋਲੀ ਹਨੇਰੀ ਆਈ, ਜਿਸ ਦੇ ਵਿੱਚ ਭਾਈ ਜੈਤਾ ਜੀ ਤੇ ਇੱਕ ਸਿੰਘ ਹੋਰ ਸੀ, ਜਿਨ੍ਹਾਂ ਨੇ ਸੀਸ ਨੂੰ ਉਠਾਇਆ, ਕੱਪੜੇ ਵਿੱਚ ਲਪੇਟ ਕੇ ਉੱਥੋਂ ਹਨੇਰੀ ਦੇ ਵਿੱਚ ਚੱਲਦੇ ਬਣੇ। ਲਬਾਣੇ ਸਿੱਖ ਆਪਣੇ ਗੱਡੇ ਲੈ ਕੇ ਲੰਘ ਰਹੇ ਸੀ ਪਿਆਰਿਓ, ਉਹਨਾਂ ਨੇ ਧੜ ਨੂੰ ਗੱਡਿਆਂ ਦੇ ਵਿੱਚ ਲੱਦਿਆ ਅਤੇ ਆਪਣੇ ਘਰ ਦੇ ਵਿੱਚ ਲਿਜਾ ਕੇ ਘਰ ਨੂੰ ਅੱਗ ਲਾ ਕੇ ਸੰਸਕਾਰ ਕਰ ਦਿੱਤਾ, ਨਾਲ ਹੀ ਆਪਣੇ ਘਰ ਨੂੰ ਤਬਾਹ ਕਰ ਲਿਆ। ਇਤਨੀ ਵੱਡੀ ਮਿਸਾਲ ਸੀ ਗੁਰੂ ਦੇ ਸਿੱਖਾਂ ਦੀ। ਉੱਧਰੋਂ ਚਾਲੇ ਮਾਰ ਕੇ ਭਾਈ ਜੈਤਾ ਜੀ ਕੀਰਤਪੁਰ ਸਾਹਿਬ ਦੇ ਲਾਗੇ ਚੌਂ ਦਿਨਾਂ ਦੇ ਵਿੱਚ ਗੁਰੂ ਦਾ ਸੀਸ ਲੈ ਕੇ ਪਹੁੰਚੇ। ਹੁਣ ਵੇਖੋ, ਚਾਰ ਦਿਨ ਤੇ ਚਾਰ ਰਾਤਾਂ ਕਿਸ ਤਰੀਕੇ ਦੇ ਨਾਲ ਜੰਗਲ ਦੇ ਵਿੱਚ ਦੀ ਮੁਗਲ ਹਕੂਮਤ ਤੋਂ ਛਿਪਦੇ ਛਪਾਉਂਦੇ ਗੁਰੂ ਜੀ ਦਾ ਸੀਸ ਰਾਤਾਂ ਜਾਗ ਜਾਗ ਕੇ ਲੈ ਕੇ ਪਹੁੰਚੇ ਹੋਣਗੇ। ਕਿਤਨੀਆਂ ਅਸੀਸਾਂ ਪ੍ਰਾਪਤ ਕੀਤੀਆਂ, ਤਾਂ ਹੀ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੱਫੀ ਦੇ ਵਿੱਚ ਲੈ ਕੇ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ। ਜਦੋਂ ਗੁਰੂ ਗੋਬਿੰਦ ਰਾਏ ਨੇ ਆਪਣੇ ਪਿਤਾ ਨੂੰ ਸ਼ਹੀਦ ਹੋਇਆ ਸੁਣਿਆ, ਉਹਨਾਂ ਦਾ ਸ਼ੀਸ਼ ਭਾਈ ਜੈਤਾ ਜੀ ਲੈ ਕੇ ਆਏ, ਜੱਫੀ ਦੇ ਵਿੱਚ ਲੈ ਕੇ ਪਿਆਰ ਕੀਤਾ ਔਰ ਇਸ ਤੋਂ ਬਾਅਦ ਆਪਣੇ ਸਾਰੇ ਸਿੱਖਾਂ ਨੂੰ ਸ਼ਸਤਰਬੱਧ ਹੋਣ, ਵਧੀਆ ਘੋੜੇ ਰੱਖਣ ਲਈ ਹੁਕਮ ਜਾਰੀ ਕਰ ਦਿੱਤੇ। ਜਿਸ ਤਰੀਕੇ ਦੇ ਨਾਲ ਗੁਰੂ ਅਰਜਨ ਸਾਹਿਬ ਜੀ ਸ਼ਹੀਦੀ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤਾ ਸੀ। ਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਕੁਝ ਸਮੇਂ ਪਹਿਲੇ ਹੀ ਹਿਮਾਚਲ ਵਿੱਚ ਨਾਹਨ ਦੇ ਰਾਜੇ ਮੇਦਨੀ ਪ੍ਰਕਾਰ ਦੇ ਸੱਦੇ ਤੇ ਚਲੇ ਗਏ। ਉੱਥੇ ਪਾਉਂਟਾ ਸਾਹਿਬ ਨਾਂ ਦਾ ਨਗਰ ਵਸਾਇਆ। ਇੱਥੇ ਹੀ ਗੁਰੂ ਜੀ ਨੇ ਬਹੁਤ ਸਾਰੀਆਂ ਬਾਣੀਆਂ ਦੀ ਰਚਨਾ ਕੀਤੀ। ਭੰਗਾਣੀ ਦਾ ਯੁੱਧ ਵੀ ਪਾਉਂਟਾ ਸਾਹਿਬ ਵਿਖੇ ਲੜਨਾ ਪਿਆ। ਭੰਗਾਣੀ ਦੇ ਯੁੱਧ ਵਿੱਚ ਗੁਰੂ ਜੀ ਦਾ ਪਹਿਲਾ ਯੁੱਧ ਸੀ, ਜਿਸ ਵਿੱਚ ਬਾਈ ਧਾਰ ਦੇ ਰਾਜਿਆਂ ਦੀਆਂ ਫੌਜਾਂ ਨਾਲ ਲੜੇ, ਜਿੱਤ ਹਾਸਲ ਕੀਤੀ। ਵੀਹ ਸਾਲ ਦੀ ਉਮਰ ਦੀ ਪਹਿਲੀ ਲੜਾਈ ਸੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ। ਇਸ ਤੋਂ ਬਾਅਦ ਆਪ ਅਨੰਦਪੁਰ ਸਾਹਿਬ ਮੁੜ ਆਏ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਗੁਰੂ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਖਾਲਸੇ ਨੂੰ ਸਿੰਘ ਨਾਮ ਦੀ ਡਿਗਰੀ ਦਿੱਤੀ। ਪੰਜਾਂ ਪਿਆਰਿਆਂ ਕੋਲੋਂ ਆਪ ਅੰਮ੍ਰਿਤ ਛਕ ਕੇ ਆਪਣਾ ਨਾਮ ਗੋਬਿੰਦ ਰਾਏ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਰੱਖਿਆ। ਗੁਰੂ ਜੀ ਦੇ ਬਚਪਨ ਦਾ ਨਾਮ ਗੋਬਿੰਦ ਰਾਏ ਸੀ। ਸ੍ਰੀ ਅਨੰਦਪੁਰ ਸਾਹਿਬ ਵਿਖੇ ਰਹਿੰਦਿਆਂ ਪਹਾੜੀ ਰਾਜਿਆਂ ਨੇ ਗੁਰੂ ਜੀ ਦੇ ਨਾਲ ਲੜਾਈ ਝਗੜਾ ਜਾਰੀ ਰੱਖਿਆ। ਜਿੱਤ ਹਮੇਸ਼ਾ ਗੁਰੂ ਦੀ ਹੋਈ, ਪਰ ਅਖੀਰ ਸਤਾਰਾਂ ਸੌ ਚਾਰ ਨੂੰ ਜਦੋਂ ਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਮੁਗਲ ਫੌਜਾਂ ਨੇ ਪਿੱਛੋਂ ਹਮਲਾ ਕੀਤਾ, ਜਿਸ ਕਰਕੇ ਗੁਰੂ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ। ਚਮਕੌਰ ਸਾਹਿਬ ਦੀ ਕੱਚੀ ਗੜ੍ਹੀ ਵਿੱਚ ਗੁਰੂ ਜੀ ਨੇ ਚਾਲੀ ਸਿੰਘਾਂ ਸਮੇਤ ਦਸ ਲੱਖ ਮੁਗਲ ਫੌਜ ਦਾ ਟਾਕਰਾ ਕੀਤਾ। ਇੱਥੇ ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦ ਹੋਏ। ਗੁਰੂ ਜੀ ਨੇ ਛੋਟੇ ਸਾਹਿਬਜ਼ਾਦਿਆਂ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਨੂੰ ਸਰਹਿੰਦ ਦੇ ਸੂਬੇ ਨੇ ਵਜ਼ੀਰ ਖਾਨ ਦੇ ਹੁਕਮ ਤੇ ਜਿੰਦਾ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤਾ। ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਹਜ਼ੂਰ ਸਾਹਿਬ ਨੰਦੇੜ ਤੋਂ ਪੰਜਾਬ ਆ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ। ਗੁਰੂ ਜੀ ਨੇ ਸਾਬੋ ਕੇ ਤਲਵੰਡੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੁਨਰ ਸੰਪਾਦਨ ਕੀਤਾ ਤੇ ਪਿਤਾ ਵਾਂਗ ਆਪਣੇ ਪਿਤਾ ਜੀ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤੀ ਹੈ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵਿੱਚੋਂ ਇੱਕ ਸਾਨੂੰ ਇੱਕ ਗੱਲ ਬਹੁਤ ਪ੍ਰਮੁੱਖਤਾ ਨਾਲ ਪਤਾ ਚੱਲਦੀ ਹੈ ਕਿ ਗੁਰੂ ਜੀ ਦਾ ਕਿਸੇ ਨਾਲ ਜਾਤੀ ਰੰਜਿਸ਼ ਨਹੀਂ ਸੀ। ਪੀਰ ਬੁੱਧੂ ਸ਼ਾਹ ਵਰਗੇ ਮੁਸਲਮਾਨ ਫਕੀਰ ਗੁਰੂ ਦੇ ਪੱਕੇ ਮੁਰੀਦ ਸੀ। ਹੋਰ ਤਾਂ ਹੋਰ ਪੀਰ ਜੀ ਨੇ ਗੁਰੂ ਜੀ ਦੇ ਭੰਗਾਣੀ ਦੇ ਯੁੱਧ ਦੇ ਵਿੱਚ ਬਹੁਤ ਮਦਦ ਕੀਤੀ ਅਤੇ ਹੋਰ ਬੇਅੰਤ ਜਿਵੇਂ ਕਿ ਆਪ ਜੀ ਦੇ ਨਾਲ ਗਣੀ ਖਾਂ ਤੇ ਨਬੀ ਖਾਂ ਔਰ ਦੂਜੇ ਕੋਟਲਾ ਨਿਹੰਗ ਖਾਂ ਵਾਲੇ, ਜਾਣੀ ਕਿ ਕਿਸੇ ਦੇ ਨਾਲ ਵੈਰ ਭਾਵਨਾ ਨਹੀਂ ਸੀ। ਅਗਰ ਵੈਰ ਭਾਵਨਾ ਸੀ ਤੇ ਜ਼ੁਲਮ ਦੇ ਨਾਲ ਸੀ। ਗੁਰੂ ਜੀ ਦੀ ਲੜਾਈ ਕਿਸੇ ਵਿਸ਼ੇਸ਼ ਵਿਅਕਤੀ ਨਾਲ ਨਹੀਂ। ਗੁਰੂ ਜੀ ਦੀ ਬਾਣੀ ਵਿੱਚ ਸੱਚ ਲਈ ਲੜਨਾ ਤੇ ਮਜ਼ਲੂਮ ਦੀ ਰੱਖਿਆ ਕਰਨ ਦੀ ਸਿੱਖਿਆ ਮਿਲਦੀ ਹੈ। ਗੁਰੂ ਜੀ ਪ੍ਰੇਮ ਦੇ ਪੁਜਾਰੀ ਸਨ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਗੁਰੂ ਜੀ ਸ਼ੁਭ ਕਰਮਾਂ ਲਈ ਜ਼ਿੰਦਗੀ ਕੁਰਬਾਨ ਕਰਨ ਨੂੰ ਪਹਿਲ ਦਿੰਦੇ ਸਨ। ਗੁਰੂ ਜੀ ਦਾ ਫਰਮਾਨ ਹੈ, ਦੇਹ ਸਿਵਾ ਬਰ ਮੋਹੇ ਸ਼ੁਭ ਕਰਮਨ ਤੇ ਕਬਹੂ ਨ ਟਰੂੰ, ਨ ਡਰੂੰ ਅਰਸੇ ਜਬ ਜਾਏ ਲਰੂੰ, ਨਿਸ਼ਚੇ ਕਰੇ ਆਪਣੀ ਜੀਤ ਕਰੂੰ। ਗੁਰੂ ਜੀ ਨਿਮਰਤਾ ਦੀ ਮੂਰਤ ਸਨ ਤੇ ਇਸ ਗੱਲ ਦੇ ਸਖਤ ਵਿਰੁੱਧ ਸਨ ਕੋਈ ਉਹਨਾਂ ਨੂੰ ਰੱਬ ਦਾ ਦਰਜਾ ਦੇਵੇ। ਗੁਰੂ ਜੀ ਆਪਣੇ ਆਪ ਨੂੰ ਅਕਾਲ ਪੁਰਖ ਦਾ ਦਾਸ ਕਹਾ ਕੇ ਖੁਸ਼ ਰਹਿੰਦੇ ਸਨ। ਸੋ ਇੱਥੇ ਗੁਰੂ ਜੀ ਦਾ ਫਰਮਾਨ ਹੈ, ਜੋ ਹਮਕੋ ਪਰਮੇਸ਼ਰ ਉਚਰਹਿ ਹੈ ਤੇ ਸਭ ਨਰਕ ਕੁੰਡ ਮੈਂ ਪਰਹਿ, ਮੈਂ ਹੂੰ ਦਾਸ ਤੁਮ ਕਾ ਜਾਨੋ, ਜਾ ਮੈਂ ਭੇਦ ਨ ਰੰਚ ਪਛਾਨੋ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਸੰਮਤ ਸਤਾਰਾਂ ਸੌ ਸੱਤ ਈਸਵੀ ਨੂੰ ਗੁਰੂ ਜੀ ਦੱਖਣ ਵਿੱਚ ਮਹਾਰਾਸ਼ਟਰ ਦੇ ਨਾਂਦੇੜ ਨਾਮੀ ਸਥਾਨ ਤੇ ਚਲੇ ਗਏ, ਜਿੱਥੇ ਗੁਰੂ ਜੀ ਨੇ ਮਾਧੋ ਦਾਸ ਵੈਰਾਗੀ ਨੂੰ ਅੰਮ੍ਰਿਤ ਛਕਾ ਕੇ ਬਾਬਾ ਬੰਦਾ ਸਿੰਘ ਬਹਾਦਰ ਗੁਰਬਖਸ਼ ਸਿੰਘ ਬਣਾਇਆ। ਜ਼ੁਲਮ ਦਾ ਟਾਕਰਾ ਕਰਨ ਲਈ ਪੰਜਾਬ ਵਿੱਚ ਤੋਰਿਆ। ਇੱਥੇ ਦੋ ਵਿਸ਼ਵਾਸਘਾਤੀ ਪਠਾਣਾਂ ਨੇ ਗੁਰੂ ਜੀ ਤੇ ਛੁਰੇ ਨਾਲ ਵਾਰ ਕਰ ਦਿੱਤਾ। ਗੁਰੂ ਜੀ ਤੇ ਆਪ ਦੀ ਤਲਵਾਰ ਨਾਲ ਇੱਕ ਪਠਾਣ ਨੂੰ ਤਾਂ ਮੌਕੇ ਤੇ ਮਾਰਤਾ, ਜਦ ਕਿ ਦੂਜਾ ਸਿੱਖਾਂ ਹੱਥੋਂ ਮਾਰ ਗਿਆ।
ਗੁਰੂ ਜੀ ਦੇ ਜ਼ਖਮ ਕਾਫੀ ਗਹਿਰੇ ਸਨ। ਸੱਤ ਅਕਤੂਬਰ ਸਤਾਰਾਂ ਸੌ ਅੱਠ ਈਸਵੀ ਨੂੰ ਗੁਰੂ ਜੀ ਜੋਤੀ ਜੋਤ ਸਮਾ ਗਏ ਅਤੇ ਗੁਰਤਾ ਗੱਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕਰ ਗਏ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਪਿਆਰਿਓ, ਇਹ ਸੀ ਆਪ ਜੀ ਦੇ ਸਨਮੁਖ ਇਤਿਹਾਸ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ, ਚੌਧਰੀ ਦੱਗੋ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੂਹ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦੇ ਹੋਏ ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।